ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਭਾਈ, ਉੱਠ ਖੜੇ ਟਾਈਮ ਨਾਲ ਹੀ। ਕਿੱਧਰ ਗਈ ਆਪਣੀ ਵਾਚ? 9 ਵੱਜ ਕੇ 24 ਮਿੰਟ ਹੋਇਆ ਓਨਲੀ। ਤੇ ਬਾਹਰ ਚੱਕਰ ਕੀ ਯਾਰ, ਤੁਹਾਨੂੰ ਪਤਾ ਧੁੱਪ ਵੱਜਦੀ ਆ ਕਿ ਨਾ ਸਿੱਧੀ ਮੂੰਹ ਤੇ, ਫਿਰ ਤਾਂ ਕਰਕੇ ਪੱਖੇ ਦਾ ਮੂੰਹ ਕਰਕੇ ਅੰਦਰ ਨੂੰ ਤਾਂ ਇੱਥੇ ਆ ਕੇ ਲੇਟ ਜਾਂਦੇ ਹੈਗੇ। ਓਕੇ ਰਿਪੋਰਟਾਂ, ਉਹ ਕਿਹੜਾ ਚਿਣਕੇ ਲਾ ਗਿਆ ਉਹ ਤੇ। ਇਹ ਚੋਬਰ ਹੈ ਜੀ, ਉਹਦੇ ਕੰਮ ਹੈ। ਚਲੋ, ਕੇਰਾਂ ਖੇਤ ਚੱਲਦੇ ਆ, ਉੱਠਣ ਸਾਰ ਨਾ ਰੋਟੀ ਰੂਟੀ ਫੜਾ ਕੇ ਆਉਣੇ ਆ। ਲਓ ਜੀ, ਚੱਲ ਪਏ ਆਂ ਖੇਤ ਨੂੰ ਰੋਟੀ ਫੜਾਉਣ। ਕਹਿੰਦੇ ਮੌਸਮ ਹੈ ਸੁਹਾਨਾ, ਕਿਆ ਬਾਤਾਂ ਨੇ ਬਾਬੇ। ਇੱਧਰਲੇ ਪਾਸੇ ਲੱਛੀ, ਇੱਧਰਲੇ ਪਾਸੇ ਰੋਟੀ। ਤੇ ਬਈ ਭੂਰ ਹੀ ਪਈ ਜਾਂਦੀ ਹੈ, ਜਿਵੇਂ ਨਜ਼ਾਰਾ ਹੀ ਆਈ ਜਾਂਦਾ ਐ। ਠੰਡੇ ਦਿਨ ਰਿਹਾ ਕਰਨ, ਸਵਾਦ ਪਿਆ ਆਵੇ, ਹਨਾ। ਆਏ ਬਾਈਕ ਤੇ ਸੀ ਤੇ ਜਾਣਾ ਟਰੈਕਟਰ ਤੇ ਪਊਗਾ ਮੇਰੇ ਵੀਰੋ। ਚਲੋ ਕੋਈ ਗੱਲ ਨਹੀਂ ਬਾਈ, ਇਹ ਵੀ ਨਜ਼ਾਰਾ ਹੈ। ਚਲੋ ਚਲੀਏ ਲੈ ਕੇ ਬਾਬੇ ਦਾ ਨਾਂ। ਲਓ ਜੀ, ਪਹੁੰਚ ਗਏ ਆਂ ਘਰੇ ਮੇਰੇ ਵੀਰੋ। ਹਾਰਨ ਮਾਰ ਦਈਏ, ਬਾਹਰ ਖੋਲ੍ਹ ਦੇਣਗੇ। ਖੋਲੋ ਭਾਈ ਬਾਹਰ ਓਏ, ਉਹ ਤੁਹਾਡੀ ਭਾਨੂੰ, ਰੁਕ ਜਾਓ। ਚਲੋ ਬ੍ਰੋ, ਹੁਣ ਕੇਰਾਂ ਚੱਲੀਏ ਆਪਾਂ ਖੇਤ ਤੇ 11 ਵਾਲੀ ਚਾਹ ਫੜਾਈ ਹੈ ਬਈ। ਤੇ ਬਸ ਆਹੀ ਕੰਮ ਹੈ, ਆ ਜਾਂਦੇ ਆ, ਗੇਮ ਖੇਡਣ ਲੱਗ ਜਾਂਦੇ ਆ। ਉਹ ਲਾਈਟਾਂ ਲੂਟਾਂ ਵੀ ਬੰਦ ਕਰਨ ਵਾਲੀਆਂ ਇੱਧਰੋਂ, ਇਹ ਜਮਾਂ ਹੀ ਧਿਆਨ ਹੈ ਨਹੀਂ ਆਪਣਾ। ਦੇਖੋ ਪਾਊਡਰ ਲੱਗਿਆ ਪਿਆ ਹੱਥਾਂ ਤੇ ਕਿਵੇਂ ਹਨਾ, ਊਂ ਹੱਥ ਹੋ ਜਾਂਦਾ, ਗਰਮੀ ਬਾਹਲੀ ਆ, ਚੱਲਦੇ ਨਹੀਂ। ਫਿਰ ਇੱਥੇ ਲਾ ਕੇ ਪਾਊਡਰ ਦੋਵੇਂ ਅੰਗੂਠੇ ਮਾਰ ਕੇ ਤਲੀਆਂ ਤੇ ਜਿਵੇਂ ਜਰਦਾ ਮਲਦੇ ਹੁੰਦੇ ਆ, ਫਿਰ ਗੇਮ ਬਹੁਤ ਵਧੀਆ ਚੱਲਦੀ ਆ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਬਈ, ਖੇਤ ਚਾਹ ਫੜਾ ਕੇ। ਤੇ ਇੱਕ ਮਿੰਟ ਯਾਰ, ਮੋਟਰਸਾਈਕਲ ਅੰਦਰ ਕਰੀਏ ਪਹਿਲਾਂ ਤਾਂ, ਬੈਠਕ ਬੂਠਕ ਖੋਲੀਏ ਬਾਬੇ ਯਾਰ, ਤੇ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਬਲਬ ਵਗੈਰਾ ਕਰੀਏ ਬੰਦ ਹਨਾ। ਕੁਛ ਠੀਕ ਨਹੀਂ ਲੱਗ ਰਿਹਾ ਯਾਰ ਬਾਬੇ ਕੱਲ੍ਹ ਦਾ ਨਾ, ਪਤਾ ਨਹੀਂ ਹੋਰ ਹੀ ਹੋਈ ਜਾਂਦਾ ਯਾਰ, ਕਿਵੇਂ ਦੱਸਾਂ ਯਾਰ ਮੈਂ। ਪਹਿਲਾਂ ਤਾਂ ਇੱਕ ਮਿੰਟ ਬਈ, ਮੈਂ ਆਪਣਾ ਉਹ ਮੰਜਾ ਬਿਸਤਰਾ ਹਨਾ ਤੇ ਪੱਖਾ ਪੁੱਖਾ ਅੰਦਰ ਕਰਾਂ ਯਾਰ, ਬਾਹਰ ਹੀ ਪਿਆ ਤੜਕੇ ਦੇ। ਹਾਂਜੀ ਮੇਰੇ ਵੀਰੋ, ਮੰਜਾ, ਬਿਸਤਰਾ, ਪਾਣੀ ਧਾਣੀ ਹਨਾ, ਸਾਰਾ ਸਮਾਨ ਸਮੂਨ ਕਰ ਲਿਆ ਅੰਦਰ, ਪੱਖਾ ਪੁੱਖਾ। ਤੇ ਉਹ ਬਾਹਰ ਬਾਲਟੀ ਰਹੀ, ਕੋਈ ਚੱਕਰ ਨਹੀਂ, ਉਹ ਵੀ ਚੱਕ ਲਾਂਗੇ ਆਪਾਂ। ਤੇ ਯਾਰ ਨਾ ਥੋਰ ਹੀ ਹੋਈ ਜਾਂਦਾ ਕੱਲ੍ਹ ਦਾ ਨਾ, ਪਤਾ ਨਹੀਂ ਕੀ ਨਾ, ਮੰਨ ਕੇ ਚੱਲ ਵੀ ਨਾ ਤਾਂ ਗੇਮ ਖੇਡਣ ਨੂੰ ਜੀ ਕਰਦਾ ਨਾ, ਪਹਿਲਾਂ ਮੈਂ ਗੇਮ ਖੇਡਿਆ ਸੀ ਸਾਰਾ ਦਿਨ, ਵਧੀਆ ਟਾਈਮ ਟੱਪ ਜਾਂਦਾ ਸੀਗਾ। ਨਾ ਤਾਂ ਗੇਮ ਖੇਡਣ ਨੂੰ ਜੀ ਕਰਦਾ, ਨਾ ਕਬੂਤਰ ਉਡਾਉਣ ਨੂੰ ਜੀ ਕਰੀ ਜਾਂਦਾ, ਨਾ ਪੈਣ ਨੂੰ, ਨਾ ਸੌਣ ਨੂੰ, ਨਾ ਕੋਈ ਕੰਮ ਕਰਨ ਨੂੰ, ਨਾ ਭੈਣ ਚੋ ਕੋਈ ਗੱਲਬਾਤ ਕਰਨ ਨੂੰ ਕਿਸੇ ਨਾਲ ਹਨਾ। ਹੋਰ ਹੀ ਨਾ ਜੀ ਆ ਨਾ, ਚਿੱਤ ਘਾਊਂ ਮਾਊਂ ਜਿਹਾ ਹੋਈ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਹੁਣ ਮੈਂ ਖੇਤ ਜਾ ਆਇਆ, ਹੁਣ ਆ ਕੇ ਫੇਰ ਇੱਥੇ ਆਇਆ ਘਰੇ। ਹੁਣ ਮੈਂ ਐਂ ਸੋਚਿਆ ਵੀ ਹੁਣ ਕਰਾਂ ਕੀ ਇੱਥੇ ਬੈਠਾ ਹਨਾ। ਮੰਨ ਕੇ ਚੱਲੋ ਲੈ, ਕੀ ਕੰਮ ਕੀ ਰਹਿ ਗਿਆ ਮਗਰ, ਜਾਂ ਕੀ ਕਰਨ ਵਾਲਾ, ਮੇਰੇ ਕਰਨ ਵਾਲਾ ਕੀ ਹੈ ਹੁਣ? ਮੈਨੂੰ ਸਮਝ ਨਹੀਂ ਆ ਰਹੀ ਗੱਲਬਾਤ। ਲੈ ਹੁਣ ਉਹ ਖੁੱਡੇ ਖਾਡੇ ਸਟਾਰਟ ਕਰਨੇ ਆ, ਨਾ ਕੋਈ ਮੈਂ ਮਿਸਤਰੀ ਭਾਲਿਆ ਹਜੇ ਤੱਕ, ਨਾ ਮੈਂ ਹਜੇ ਆਹ ਢਾਇਆ ਢੂਇਆ ਹਨਾ, ਆਪ ਬੰਦਾ ਸੱਦ ਕੇ ਢਵਾ ਢੂਹ ਲਗੇ ਸਾਹਮਣੇ ਵਾਲਾ ਕੋਈ, ਤੇ ਉਹ ਸਮਾਨ ਸਮੂਨ ਚੱਕ ਲਗੇ ਉੱਥੋਂ, ਕੋਈ ਇੱਟਾਂ ਕੱਢ ਲਗੇ, ਖੁੱਡਿਆਂ ਨੂੰ ਬਾਰੀਆਂ ਬਣਾ ਲਗੇ, ਜੰਗਲੇ ਬਣਾ ਲਗੇ, ਕੰਮ ਬਹੁਤ ਪਏ ਆ। ਹਾਲਾ ਚੇਤੇ ਨਹੀਂ ਕਰਦਾ ਕਾਹੇ ਨੂੰ ਯਾਰ, ਪਤਾ ਹੀ ਨਹੀਂ ਦਿਮਾਗ ਕਿੱਥੇ ਫਿਰਦਾ। ਕੱਲ੍ਹ ਦਾ ਤਾਂ ਬਾਹਲਾ ਔਖਾ ਹੋ ਜਾਂਦਾ ਕੰਮ, ਸਹੁੰ ਲੱਗੇ। ਚਲੋ ਕੋਈ ਗੱਲ ਨਹੀਂ, ਕਰਦੇ ਆ ਟਾਈਮ ਪਾਸ ਯਾਰ, ਤੁਹਾਡੇ ਵਾਸਤੇ ਵੀ ਕੋਈ ਨਾ ਕੁਝ ਬਣਾਉਣੇ ਆ ਵੀਡੀਓ 'ਚ ਹਨਾ। ਤੁਸੀਂ ਦੱਸ ਦਿਓ ਬਈ ਯਾਰ ਕੀ ਕੰਟੈਂਟ ਬਣਾ ਕੇ ਹੁਣ, ਮੈਂ ਤਾਂ ਮੇਰੇ ਤਾਂ ਵੱਸੋਂ ਬਾਹਰ ਹੋਈ ਵੀ ਗੱਲ ਜੀ ਯਾਰ, ਕਿ ਨਹੀਂ। ਬਾਕੀ ਮੇਰੇ ਕੋਈ ਯਾਦ ਆਇਆ ਕੋਈ ਤੁਹਾਨੂੰ ਕਬੂਤਰ ਕਬਾਤਰ ਦਿਖਾ ਦੂੰਗਾ ਯਾਰ ਮੈਂ ਨਾ, ਕੋਈ ਹੋਰ ਕਰ ਦਿਆਂਗੇ ਵੀਡੀਓ 'ਚ। ਐਂ ਤਾਂ ਸਵਾਦ ਵੀ ਨਹੀਂ ਆਉਂਦਾ ਤੁਹਾਨੂੰ ਵੀ ਦੇਖਣ ਦਾ ਨਾ, ਵੀ ਇਕੱਲੇ ਦਾਣੇ ਪਾ ਕੇ ਬਸ ਦਿਖਾਓ, ਉਹ ਕਰ ਦਿੰਦਾ ਵੀ ਹਾਂ ਬਸ ਓਕੇ ਯਾਰ, ਰਿਪੋਰਟਾਂ ਉੱਠ ਖੜਿਆ ਤੇ ਪੈ ਗਿਆ ਭੈਣ ਚੋਦ, ਇਹ ਕੋਈ ਗੱਲਾਂ 'ਚੋਂ ਗੱਲ ਹੋ ਜਾਂਦੀ ਆ। ਆ ਗਏ ਮੇਰੇ ਵੀਰੋ ਫੇਰ ਇੱਧਰਲੇ ਘਰੇ ਵਾਪਸ। ਇੱਕ ਮਿੰਟ ਕਬੂਤਰਾਂ ਤੇ ਝਾਤੀ ਮਾਰ ਲਈਏ ਆਪਣੇ, ਸੈੱਟ ਬੈਟ ਨਾ ਪੱਠੇ। ਪੁੱਤ ਓਕੇ ਹੋ? ਹਾਂ ਖੰਡੋ, ਸੈੱਟ ਹੋ? ਓਕੇ ਓਕੇ, ਇਹਨਾਂ ਨਾਲ ਹੀ ਗੱਲਾਂ ਬਾਤਾਂ ਕਰਕੇ ਮਾਹੌਲ ਕਰ ਲਗੇ, ਮਨ ਬਹਿਲਾ ਜੇ ਲੱਗਿਆ ਨਾ, ਇੰਨੇ ਨਾਲ ਸੈੱਟ ਹੋ ਜਾਂਦਾ ਕੰਮ। ਤੇ ਲਓ ਜੀ, ਇੱਕ ਪਾਣੀ ਲਿਆਂਦਾ ਪੀਣ ਨੂੰ, ਇੱਕ ਲਿਆਂਦੀ ਕੋਕ ਦੀ ਛੋਟੀ ਬੋਤਲ, ਠੀਕ ਆ। ਓਏ ਆਹ ਕੀ ਆ ਬਾਬੇ? ਸਕੈਨ ਅੱਗੇ, get a chance to win। ਆਹ ਸਕੈਨ ਕਰ ਲਓ ਬਈ ਜਿਹਨੇ ਇਹ ਜਿੱਤਣਾ ਇਨਾਮ ਨੂੰ ਕੋਈ, ਆਪਾਂ ਤਾਂ ਚੱਲਿਆ ਪਿਆ ਚਿੱਤ। ਅੰਕਲ ਚਿਪਸ ਆਪਣੇ ਕੋਲ ਕੱਲ੍ਹ ਵਾਲੇ ਪਿਆ, ਇੱਥੇ ਇੱਕ ਮੈਂ ਹੋਰ ਸਮਾਨ ਕੱਢ ਲਾਂ, ਉਹ ਖਾ ਪੀ ਕੇ ਫੇਰ ਕੀ ਪਤਾ ਮੈਂ ਸੈੱਟ ਹੋਵਾਂ, ਊਂ ਤਾਂ ਮੈਂ ਹੁੰਦਾ ਨਹੀਂ, ਮੈਨੂੰ ਪਤਾ ਹਨਾ। ਫੜ ਜਾ। ਉਹ ਕਿੱਧਰ ਗਿਆ? ਕੀ ਯਾਰ, ਮੈਨੂੰ ਤਾਂ ਲੱਗਦਾ ਠੱਗੀ ਬਾਜੀ ਵਾਧੂ ਯਾਰ। ਨਹੀਂ ਯਾਰ, ਸਮਾਨ ਕਿੱਧਰ ਗਿਆ? ਪਿਆ ਸੀ ਉੱਧਰ ਯਾਰ, ਸਾਰਾ ਤਾਂ ਖਾਧਾ ਹੀ ਨਹੀਂ ਸੀ। ਪਤਾ ਨਹੀਂ ਯਾਰ, ਛੱਡੋ ਯਾਰ ਭੈਣ। ਚਲੋ ਬਾਬਿਓ, ਤੇ ਖੇਤ ਚੱਲ ਕੇ ਆਈਏ, ਚਾਹ ਰੋਟੀਆਂ ਫੜਾ ਆਈਏ, ਬਸ ਇਹੀ ਕੰਮ ਆ। ਤੁਹਾਨੂੰ ਪਤਾ ਆਪਣੇ ਕੋਲ ਇੱਕ ਹੀ ਆਣਾ। ਪੱਖਾ ਪੁੱਖਾ ਕਰ ਚੱਲੀਏ ਬੰਦ। ਗੇਮ ਫੇਰ ਆ ਕੇ ਗੇਮ ਹੀ ਖੇਡਣੀ ਆ, ਬਸ ਇਹੀ ਕੰਮ ਆਪਣਾ। It's tea time.
ਝੋਲੇ ਲੱਗੇ ਨੇ?
ਹਾਂ, ਝੋਲੇ ਮੈਨੂੰ ਫੜਾਈ ਦੇ। ਹਾਂਜੀ ਮੇਰੇ ਵੀਰੋ, ਚਾਹ ਰੋਟੀ ਫੜਾ ਜਾਂਦੀ ਭਾਈ ਖੇਤ। ਆ ਪਹਿਲਾਂ ਵਾਲੇ ਖਾਲੀ ਝੋਲੇ ਆ, ਸੁਬਾਹ ਦੀ ਰੋਟੀ ਤੇ ਦੁਪਹਿਰ ਦੀ ਚਾਹ ਵਾਲੇ, ਇਹ ਘਰੇ ਰੱਖ ਕੇ ਆਪਾਂ ਫੇਰ ਬਾਦਲ ਚੱਲਦੇ ਆ, ਵਾਪਸੀ ਫੇਰ ਮੁੜਾਂਗੇ। ਤੇ ਬਾਦਲੋਂ ਥੋੜਾ ਮੋਟਾ ਸਮਾਨ ਜਿਹਾ ਲੈ ਕੇ ਆਉਣਾ ਹੈਗਾ ਯਾਰ, ਬਾਅਦ ਚ ਚੱਲੀਏ ਬਾਦਲ, ਆਥਣੇ ਚੱਲਾਂਗੇ ਚਲੋ ਬਾਦਲ ਕਰਾਂ, ਘਰੇ ਕੰਮ ਧੰਦੇ ਨਿਬੇੜ ਕੇ ਚੱਲ ਕੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਘਰੇ ਭਾਈ, ਤੇ ਪਹਿਲਾਂ ਤਾਂ ਆਪਣੀ ਬਾਈਕ ਉਧਰਲੇ ਘਰੇ ਠੱਲ ਆਈਏ, ਫੇਰ ਤੁਹਾਨੂੰ ਆ ਕੇ ਕੁਛ ਕਬੂਤਰ ਦਿਖਾਉਣੇ। ਲਓ ਜੀ, ਤੇ ਕਰਾਈਏ ਦਰਸ਼ਨ ਭਾਈ ਤੁਹਾਨੂੰ ਅੱਜ ਆਪਾਂ ਕਾਲੀ ਦੇ, ਹਨਾ। ਬਸ ਤੁਹਾਨੂੰ ਪਤਾ ਹੁਣ ਆਪਾਂ ਇਹੀ ਕੰਮ ਕਰਨਾ ਹੈ, ਕਾਲੀ ਰੱਤੀ ਸ਼ਾਹ ਅੱਖਾਂ ਦੇ ਨਾਮ ਤੇ ਵਿਊਜ਼ ਛਾਪਣੇ ਆ, ਠੀਕ ਹੈ ਕਿ ਨਹੀਂ? ਤੇ ਚਲੋ ਨਹੀਂ, ਮਾੜੀ ਮੋਟੀ ਖੁੱਲ੍ਹ ਕੇ ਗੱਲਬਾਤ ਵੀ ਕਰਾਂਗੇ, ਐਂ ਕੋਈ ਉਹ ਫੁੱਦੂ ਜਿਹਾ ਕੰਮ ਨਹੀਂ ਕਰਦੇ, ਕੋਈ ਵਿੱਚੋਂ ਇੰਟਰਸਟਿੰਗ ਗੱਲਾਂ ਵੀ ਹੋਣਗੀਆਂ। ਤੇ ਸੱਚ ਜਿਹੜੀ ਤੂੰ ਪਹਿਲਾਂ ਵੀਡੀਓ ਪਾਈ ਸੀ ਆਪਾਂ ਸ਼ਾਹ ਅੱਖੇ ਕਬੂਤਰ ਦੀ ਵੀ ਕਿਹੜਾ ਇਹ, ਉਹ ਬਈ ਲਗਭਗ ਸਾਰੇ ਭਰਾਵਾਂ ਦੇ ਸਹੀ ਕਮੈਂਟ ਸੀਗੇ। ਉਹ ਸ਼ਾਹ ਅੱਖ ਉਹੀ ਹੈ ਜਿਹੜਾ 2022 ਚ ਉੱਡਦਾ ਰਿਹਾ ਗੁਲਾਬੀ ਫੂੰਜੇ ਵਾਲਾ। ਉਦੋਂ ਬਾਅਦ 2023 ਚ ਕੱਢਿਆ ਗੁਲਾਬੀ ਫੂੰਜਾ ਕਰਕੇ, ਦੋ ਵਾਰੀ ਭੱਜ ਗਿਆ ਕਿਰਦਾ ਬਾਜ ਕੇ ਕਰੀ ਚੰਨੂ ਉੱਥੋਂ ਲੈ ਜਾਂਦਾ ਸੀ ਨਾ, ਕਾਲਾ ਜਿਹਾ ਕਰਤਾ ਸੀ, ਕਾਲਾ ਫੂੰਜਾ, ਕਾਲੀ ਝਾਲਰ, ਪਤਾ ਨਹੀਂ ਇਹੋ ਜਿਹਾ ਕੋਈ ਰੰਗ ਜਿਹਾ ਲਾਇਆ ਸੀਗਾ ਉਹਦੇ। ਉਹ ਸ਼ਾਹ ਅੱਖ ਉਹੀ ਸੀਗਾ ਹਨਾ। ਤੇ ਉਹ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਉਹ ਸ਼ਾਹ ਅੱਖ ਜਿਹੜਾ ਇਹ ਗੁਲਾਬੀ ਫੂੰਜੇ ਵਾਲਾ, ਇਹ ਵੱਡੇ ਸ਼ਾਹ ਅੱਖ ਦਾ ਪੁੱਤ ਹੈ ਜਮਾਂ ਸਾਵਾਂ, ਠੀਕ ਹੈ ਕਿ ਨਹੀਂ? ਦੂਜੇ ਥਾਂ ਤੇ ਆ, ਦੂਜੀ ਪੀੜ੍ਹੀ 'ਚ। ਤੇ ਚਲੋ ਉਹ ਗੱਲ ਵੀ ਕਲੀਅਰ ਕਰਤੀ ਤੁਹਾਡੇ ਨਾਲ ਹਨਾ ਮੈਂ। ਤੇ ਵੱਡੇ ਸ਼ਾਹ ਅੱਖ ਬਾਰੇ ਵੀ ਤੁਹਾਨੂੰ ਦੱਸਿਆ, ਕੋਈ ਗੱਲ ਨਹੀਂ, ਟਿਕਾ ਕੇ ਵੀਡੀਓ ਪਾਵਾਂਗੇ ਵੱਡੇ ਸ਼ਾਹ ਅੱਖ ਤੇ ਵੀ ਆਪਾਂ। ਤੇ ਅੱਜ ਦੀ ਘੜੀ ਆਪਾਂ ਗੱਲ ਕਰਦੇ ਹਾਂ ਕਾਲੀ ਬਾਰੇ। ਕਾਲੀ ਚੱਕ ਲਿਆ ਆਪਣੇ ਖੁੱਡੇ ਚੋਂ। ਲਓ ਜੀ, ਕਰੋ ਦਰਸ਼ਨ ਆਪਣੀ ਕਾਲੀ khand ਦੇ। ਇੱਕ ਮਿੰਟ, ਪਾ ਲਈਏ ਇਹਨੂੰ ਪਿੰਜਰੇ 'ਚ ਭਾਈ। ਚੱਲ khand, ਹੋ ਸੈੱਟ ਮਾੜੀ ਮੋਟੀ। ਆਹ ਆਏ ਤੇਰਾ ਨਖਰਾ। ਇੱਕ ਮਿੰਟ, ਇੱਥੇ ਵੀਡੀਓ ਸਹੀ ਨਹੀਂ ਬਣ ਰਹੀ ਬਾਬਿਓ। ਹਾਂਜੀ, ਕੁਛ ਹੱਦ ਤੱਕ ਇੱਥੇ ਵੀਡੀਓ ਠੀਕ ਬਣ ਰਹੀ ਹੈ ਯਾਰ, ਹਨਾ, ਪਰ ਓਡੀ ਖਾਸ ਸਹੀ ਨਹੀਂ ਬਣ ਰਹੀ। ਇਹ ਆ ਭਾਈ ਆਪਣੀ ਕਾਲੀ khand। ਤੇ ਇਹਦੀ ਭੈਣ ਵੀ ਦਿਖਾ ਦਈਏ ਤੁਹਾਨੂੰ। ਆਪਣੇ ਕੋਲੇ ਇਹਦੇ ਇੱਕ ਮੰਨ ਕੇ ਚੱਲ ਇਹ ਹੈ, ਇੱਕ ਇਹਦੀ ਭੈਣ ਆ ਸਕੀ, ਇੱਕ ਇਹਦਾ ਭਰਾ ਸਕਾ। ਇੱਕ ਇਹਦਾ ਭਰਾ 2022 ਚ ਬਾਈ ਛੱਡਿਆ ਸੀ, ਗਵਾਚ ਗਿਆ ਸੀ। ਇੱਕ ਮੈਂ ਪੱਠੀ ਦੇਤੀ ਸੀ ਤੇ ਚਾਰ ਪੰਜ ਕਢਾਏ ਸੀ ਇਹਨਾਂ ਨਾਲ ਦੇ ਮੈਂ। ਤੇ ਵੈਸੇ ਤਾਂ ਪਿਓ ਵੀ ਬੈਠਾ ਆਪਣੇ ਕੋਲੇ, ਕਾਲੀ ਦਾ ਪਿਓ ਬੈਠਾ ਆਪਣੇ ਕੋਲੇ, ਇਹਦਾ ਦਾਦਾ ਵੀ ਬੈਠਾ ਮੇਨ ਵੱਡਾ ਕਾਲਾ ਚੀਨਾ, ਉਹ ਵੀ ਦਿਖਾਵਾਂਗੇ ਕਿਸੇ ਦਿਨ। ਅੱਜ ਦੇ ਦਿਨ ਸਿਰਫ ਇਹ ਕਾਲੀ ਤੇ ਇੱਕ ਇਹਦੀ ਭੈਣ ਚੱਕ ਲੈਣਾ ਹਨਾ, ਬਹੁਤ ਸੋਹਣੀ ਉਹ ਵੀ, ਉਹਦੇ ਵੀ ਦਰਸ਼ਨ ਕਰਾ ਦੇਣੇ ਤੁਹਾਨੂੰ। ਹਾਂਜੀ, ਤੇ ਇਹ ਆ ਕਾਲੀ ਦੀ ਭੈਣ ਬਈ, ਸਕੀ ਭੈਣ ਜਿਵੇਂ ਇਹਦੀ ਮੰਨ ਕੇ ਚੱਲੋ, ਇਹਦੇ ਮਾਂ ਪਿਓ ਦੇ ਪਿਓਰ ਬਲੱਡ ਚੋਂ ਹਨਾ। ਇੱਕ ਮਿੰਟ, ਐ ਨਹੀਂ ਪਤਾ ਇੱਕੋ ਝੋਲੀ ਦੀਆਂ ਹੀ ਸੀਗੀਆਂ ਸ਼ਾਇਦ ਇਹ, ਮੇਬੀ। ਹੋ khand ਮਾੜੀ ਅੱਗੇ ਹੋ, ਗਾਂਹ ਤਾਂ ਹੋ, ਅੱਗੇ ਤਾਂ ਤੁਰ ਮਾੜਾ ਮੋਟਾ। ਹਾਂ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਹਾਏ, ਕਿਆ ਬਾਤਾਂ ਨੇ। ਭੁੱਖ ਲੈਂਦੀ ਆ ਦੇਖ ਕੇ ਵੀ ਇਹੋ ਜਿਹੇ ਕਬੂਤਰਾਂ ਨੂੰ ਹਨਾ। ਇਹ ਸਾਰੇ ਵੱਡੇ ਕਬੂਤਰਾਂ 'ਚ ਸ਼ਾਮਲ ਆ। ਮਾੜੀ khand ਗਾਂਹ ਹੋ, ਹੋਰ ਵੀਡੀਓ ਬਣਾ ਕੇ ਤੁਹਾਡੀ ਭੈਣ ਚ, ਨਾਲੇ ਤੁਹਾਨੂੰ ਮਸ਼ਹੂਰ ਕਰਦੇ ਆ, ਨਾਲੇ ਤੁਸੀਂ ਟੈਟ ਹੁੰਦੇ ਹੋ ਮੇਰੇ ਨਾਲ ਹਨਾ। ਇਹ ਹੈ ਦੋਵੇਂ ਭੈਣਾਂ। ਹਜੇ ਵੀ ਵਿਊ ਸਹੀ ਨਹੀਂ ਮਿਲ ਰਿਹਾ ਬਾਬੇ, ਇੱਕ ਮਿੰਟ। ਹਾਂਜੀ, ਹੁਣ ਸਹੀ ਆ ਰਹੀਆਂ ਜਮਾਂ, ਹੁਣ ਐਨ ਬਿਲਕੁਲ ਓਕੇ ਰਿਪੋਰਟਾਂ ਨੇ। ਮਾੜਾ khand ਮੂੰਹ ਪਾਸੇ ਨੂੰ ਕਰ ਉਧਰ ਨੂੰ। ਇਹ ਨਹੀਂ ਨਹੀਂ, ਉੱਥੇ ਖੜ੍ਹ, ਇੱਧਰ ਕਿਉਂ ਆ ਗਈ? What are you doing? ਚਲੋ ਕਾਲੀ ਤਾਂ ਤੁਸੀਂ ਦੇਖੀ ਆ ਨਾ, ਇਹਦੀ ਸਿਸਟਰ ਵੇਖ ਲਓ ਬਈ। ਇਹ ਰੋਕ ਰੱਖੀ ਹੈ, ਇਹ ਜਮਾਂ ਨਹੀਂ ਉਡਾਈ ਆਪਾਂ। ਇਹ ਕਾਲੀ ਉਡਾਈ ਸੀ, ਇੱਕ ਇਹਦਾ ਭਰਾ ਉਡਾਇਆ ਸੀਗਾ ਖੱਟੀਆਂ ਅੱਖਾਂ ਦਾ, ਕਾਲੇ ਚੁੱਟ ਸੀ ਉਹਦੇ ਮਾੜੇ ਮਾੜੇ, ਚਿੱਟਾ ਹੀ ਸੀ ਲਗਭਗ, ਸਫੇਦ ਚਿੱਟਾ ਹੀ ਉਹ। ਤੇ ਇੱਕ ਆਹ ਨਹੀਂ ਜਮਾਂ ਉਡਾਈ, ਇੱਕ ਜਿਹੜਾ ਇਹਦਾ ਭਰਾ ਬੈਠਾ ਇਹਨਾਂ ਨਾਲ ਦਾ, ਉਹ ਵੀ ਜਮਾਂ ਨਹੀਂ ਉਡਾਇਆ। ਦੋ ਖੱਟੀਆਂ ਦੇ ਬੈਠੇ ਆ, ਇੱਕ ਇਹ ਚਿੱਟੀਆਂ ਦੀ ਬੈਠੀ ਹੈਗੀ, ਠੀਕ ਹੈ ਕਿ ਨਹੀਂ? ਤੇ ਇਹ ਹੈ ਕਾਲੀ khand ਆਪਣੀ, ਇਹ ਆ ਉਹਦੀ ਸਕੀ ਭੈਣ। ਓਕੇ ਹੋ ਗਿਆ ਰਿਪੋਰਟਾਂ। ਤੇ ਉੱਡਦੀ ਤੇ ਵੀ ਤੁਹਾਨੂੰ ਪਤਾ ਹੀ ਹੈ ਨਾ, ਇਹ ਦੱਸਣ ਦੀ ਲੋੜ ਨਹੀਂ ਕਬੂਤਰਾਂ ਬਾਰੇ। ਪਰ ਚੱਕਰ ਕੀ ਹੋਇਆ ਨਾ, ਉਦੋਂ ਭੁੱਖੀ, ਮਤਲਬ ਯਾਰ ਸਾਂਭ ਤਾਂ ਪਤਾ ਤਾਂ ਸੀਗਾ ਹਨਾ ਸਾਂਭ ਦਾ, ਪਰ ਘਰੇ ਖਾਂਦੀ ਸੀ 18 ਬਦਾਮ। ਆਪਾਂ ਗੱਪ ਨਹੀਂ ਮਾਰਦੇ, ਤੁਹਾਨੂੰ ਸਾਰੀ ਗੇਮ ਦੱਸ ਦਿੰਦਾ ਮੈਂ। ਘਰੇ ਖਾਂਦੀ ਸੀ 15 ਜਾਂ 18 ਬਦਾਮ ਇਹ। ਬਾਜੀ ਤੇ ਛੱਡੀ ਮੈਂ ਇਹ ਇੱਕ ਡੇਢ ਬਦਾਮ ਦੇ ਕੇ। ਉਹ ਕਬੂਤਰੀ ਕਿੱਥੇ ਬਈ ਪੂਰੀ ਪਾ ਜੂਗੀ ਹਨਾ। ਉਹ ਬਈ ਜਿਉਂ ਲੱਗੀ ਠੱਪੇ ਕੁੱਟਣ, 20 ਮਿੰਟ ਠੱਪੇ ਹੀ ਮਾਰੀ ਗਈ, ਠੱਪੇ ਹੀ ਮਾਰੀ ਗਈ, ਐਨ ਪੂਰਾ ਗੰਦ ਪਾਇਆ ਇਹਨੇ ਜਮਾਂ। ਤੇ ਆ ਕੇ ਬਹਿ ਗਈ, 2:30 ਵਜੇ ਬਹਿ ਗਈ, 4, 3:30 ਵਜੇ ਬਾਜੀ ਮੁੱਕੀ, ਲੋ ਵਾਲੀ ਬਾਜੀ ਸੀਗੀ ਪੂਰੀ ਹਨਾ। ਤੇ ਸੁੱਖ ਨਾਲ ਘਰੇ ਇੱਕ ਡੇਢ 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 ਤਾਂ ਵਜਾ ਜਾਂਦੀ ਸੀਗੀ।
ਤੇ ਬਾਜੀ ਤੇ ਉਹ ਟਾਈਮ ਕਰਨ ਦਾ ਕੋਈ ਵੱਡੀ ਗੱਲ ਨਹੀਂ ਸੀ, ਐਡਾ ਸਰੀਰ ਪਿਆ ਸੀਗਾ ਕਬੂਤਰੀ ਦਾ। ਉਹ ਭੁੱਖੀ ਬਹਿ ਗਈ ਠੱਪੇ ਮਾਰ ਮਾਰ ਕੇ ਉੱਥੇ। ਬਾਕੀ ਯਾਰ ਬਿੱਠਾਂ ਚੈੱਕ ਕਰਿਓ ਬਾਬੇ, ਲੈ ਬਈ ਕਦੇ ਬਈ ਕੁਛ ਨਹੀਂ ਪਾਇਆ ਹੋਇਆ, ਤੋਂ ਲੈ ਲਓ ਓਏ, ਨਾ ਕੋਈ ਬਦਾਮ ਨਾ ਕੁਛ ਹੋਰ। ਦੇਖੋ ਲੈ ਵੱਡੇ ਕਬੂਤਰਾਂ ਦੇ ਬਿੱਠਾਂ ਦਿਖਾਵਾਂ ਤੁਹਾਨੂੰ। ਇਹ ਖੜਿਓ, ਇਹ ਵੇਖੋ ਵੇਖੋ, ਖੜ ਜਾ ਖੜ ਜਾ, ਖੰਡ ਪਾਸੇ ਮਾੜਾ ਜਿਹਾ, ਛੱਡਿਓ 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 ਛੱਡਿਓ। ਇਹ ਦੇਖਿਓ ਇਹਨਾਂ ਦੀਆਂ ਬਿੱਠਾਂ ਬਰੋ ਇਹ, ਹਨਾ। ਓਕੇ ਰਿਪੋਰਟਾਂ ਜਮਾਂ ਕਣਕ ਤੇ ਵੀ ਇਹਨਾਂ ਦੀਆਂ। ਚਲੋ ਭਾਈ ਠੀਕ ਹੈ ਹਨਾ, ਬਸ ਇਹੀ ਸੀਗਾ। ਮੈਂ ਤੁਹਾਨੂੰ ਮਾੜੇ ਮੋਟੇ ਚੱਲ ਇਹ ਕਬੂਤਰਾਂ ਦੇ ਦਰਸ਼ਨ ਕਰਾ ਦਿਆ ਕਰਾਂ ਹਨਾ, ਕਾਲੀ ਐਂਡ ਉਹਦੀ ਸਿਸਟਰ। ਇੱਕ ਵਾਰੀ ਇੱਥੇ ਨਹੀਂ ਸਹੀ ਵੀਡੀਓ ਬਣੀ ਹਨਾ, ਇੱਕ ਵਾਰੀ ਅੰਦਰ ਵੀ ਜਾ ਕੇ ਦਿਖਾ, ਉਧਰ ਲੈ ਕੇ ਚੱਲਦੇ ਆ ਸਟੂਡੀਓ, ਪੁਰਾਣੇ ਸਟੂਡੀਓ 'ਚ ਲੈ ਕੇ ਚੱਲਦੇ ਆ ਇਹਨਾਂ ਨੂੰ। ਇੱਕ ਗੱਲ ਹੋਰ ਵੀ ਪਤਾ ਲੱਗ ਗਈ ਬਾਬੇ ਆਪਾਂ ਨੂੰ, ਮੰਨ ਕੇ ਚਲੋ ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋਇਆ ਵੀ ਇਹਨਾਂ ਨੂੰ ਪਿੰਜਰੇ 'ਚ ਪਾਂਗਾ ਨੂੰ, ਤੇ ਡਰੋਪਿੰਗ ਦੇਖੋ ਕਬੂਤਰਾਂ ਦੀ, ਇੱਕ ਦੋ ਤਿੰਨ ਬਿੱਠਾਂ ਚੱਕ ਕੇ ਬਾਹਰ ਸੁੱਟਤੀਆਂ, ਇੱਕ ਬਿੱਠ, ਦੋ, ਤਿੰਨ, ਚਾਰ, ਪੰਜ, ਛੇ, ਇੱਕ ਹੁਣ ਵਾਧੂ ਬਿੱਠਾਂ ਹੀ ਬਿੱਠਾਂ ਮਾਰ ਤੀਆਂ ਇੰਨੇ ਚਿਰ 'ਚ। ਤੇ ਆਪਣੇ ਉਧਰਲੇ ਘਰ ਵਾਲੇ ਕਬੂਤਰ ਪਿੰਜਰੇ 'ਚ ਪਾ ਦੂੰਗਾ, ਜੇ ਇੱਕ ਬਿੱਠ ਮਾਰ ਕੇ ਮੈਂ ਬੈਠਾ ਭੈਣ ਚੋ ਲੈ ਹਨਾ। ਉਹ ਫਿਰ ਬਈ ਕੋਈ ਐਤਕੀ ਨਾ ਸਹੀ ਦੱਸਦਾ ਯਾਰ, ਐਤਕੀ ਕੋਈ ਖੁਰਾਕ ਦਾ ਚੱਕਰ ਬਣ ਗਿਆ ਆਪਣਾ, ਵੱਡੀ ਉਮੀਦ ਹੈ ਖੁਰਾਕ ਦਾ ਚੱਕਰ ਜਾਂ ਕੋਈ ਮਾੜਾ ਮੋਟਾ ਕੋਈ ਵਾਇਰਸ ਵੂਰਸ ਨਾ ਕੋਈ ਉਹ ਚੀਜ਼ਾਂ ਦਾ ਬਣ ਗਿਆ ਵੀ ਆਪਾਂ ਨੂੰ ਜਿਹੜੀ ਚੀਜ਼ ਪਤਾ ਨਹੀਂ ਲੱਗੀ, ਠੀਕ ਹੈ ਕਿ ਨਹੀਂ। ਤੇ ਬਸ ਇਹੀ ਕਬੂਤਰਾਂ ਸੀ ਭਾਈ। ਇੱਕ ਮਿੰਟ ਥੋੜਾ ਜ਼ੂਮ ਕਰ ਦਈਏ। ਓਕੇ ਰਿਪੋਰਟਾਂ, ਕਾਲੀ ਐਂਡ ਉਹਦੀ ਸਿਸਟਰ ਭਾਈ, ਠੀਕ ਹੈ, ਓਕੇ ਹੈ, ਸੈੱਟ ਹੈ ਕੰਮ। ਤੇ ਇਹ ਦੱਸ ਦਿੰਦਾ, ਇਹ ਵੱਡੇ ਕਾਲੇ ਚੀਨੇ ਦੀਆਂ ਪੱਠੀਆਂ, ਉਹ ਵੱਡੇ ਕਾਲੇ ਚੀਨੇ ਦੇ ਪੱਠੇ ਦੀਆਂ ਪੱਠੀਆਂ, ਤੀਜੇ ਥਾਈਂ ਇਹ ਵੱਡੇ ਕਾਲੇ ਚੀਨਿਆਂ ਚੋਂ ਜਿਹੜੇ ਚਿੱਟੀਆਂ ਦੇ ਮੋਟੀਆਂ ਨਾਸਾਂ ਵਾਲੇ ਹੋਣਗੇ। ਇੱਕ ਗੱਲ ਹੋਰ, ਜਿਹੜੇ ਕਾਲੇ ਚੀਨੇ ਚਿੱਟੀਆਂ ਵਾਲੇ ਆ ਉਹਨਾਂ ਦੇ ਨੱਕ ਮੋਟੇ ਹੋਣਗੇ ਲੱਠਿਆਂ ਵਾਂਗੂ, ਤੇ ਜਿਹੜੇ ਖੱਟੀਆਂ ਦੇ ਉਹ ਪਤਲੇ ਨੱਕ ਦੇ ਹੋਣਗੇ, ਠੀਕ ਹੈ ਕਿ ਨਹੀਂ? ਤੇ ਓਕੇ ਆ ਭਾਈ ਰਿਪੋਰਟਾਂ। ਬਸ ਇਹਨਾਂ ਨੂੰ ਤਾੜ ਦਈਏ ਖੁੱਡੇ 'ਚ ਤੇ ਦਾਣਾ ਪਾਣੀ ਪਾਈਏ ਟਾਈਮ ਨਾਲ, ਵਿਹਲੇ ਹੋਈ। ਅੱਜ ਸ਼ਾਇਦ ਮੈਂ ਕੰਮ ਜਾਣਾ ਕਿਤੇ, ਬਾਕੀ ਵੇਖੋ ਭਾਈ ਹਨਾ, ਮਾਲਕ ਦੇ ਹੱਥ 'ਚ ਜਿਵੇਂ ਹੋਣਾ ਹੁੰਦਾ। ਖੁੰਡੋ ਜਾਓ ਆਪਦੇ ਹੋਮ 'ਚ ਵਾਪਸ, ਠੀਕ ਹੈ, ਜ਼ਿਆਦਾ ਤੰਗ ਨਹੀਂ ਕਰਦੇ ਤੁਹਾਨੂੰ ਕੋਈ ਨਾ। ਰੱਤੀ ਵਰਗੀਆਂ ਬੈਠੀਆਂ ਐ, ਇਹੋ ਜਿਹਾ ਕੋਈ ਚੱਕਰ ਨਹੀਂ। ਰੱਤੀ ਬੈਠੀ ਐ, ਵੱਡੀ ਝਾਲਰ ਵਾਲੀ ਬੈਠੀ ਐ, ਚਿੱਟੀਆਂ ਵਾਲੇ ਦੀ ਮਾਂ ਬੈਠੀ ਐ, ਖੱਟੀਆਂ ਵਾਲਿਆਂ ਦੀ ਮਾਂ, ਸਭ ਕੁਛ ਸਭ ਕੁਛ ਧੀਰੇ ਧੀਰੇ ਤੁਹਾਡੇ ਸਾਹਮਣੇ ਲੈ ਆਉਣਾ। ਕੋਈ ਚੀਜ਼ ਦਾ ਲੁਕੋ ਨਹੀਂ, ਕੋਈ ਕਿਸੇ ਕਬੂਤਰ ਦਾ ਲੁਕੋ ਨਹੀਂ, ਕੋਈ ਕਿਸੇ ਨਸਲ ਦਾ ਲੁਕੋ ਨਹੀਂ, ਕੋਈ ਗੱਲਬਾਤ ਦਾ ਲੁਕੋ ਨਹੀਂ। ਤੁਹਾਡੇ ਨਾਲ ਸਾਰਾ ਕੁਝ ਆਪਾਂ ਸ਼ੇਅਰ ਕਰਿਆ ਕਰਾਂਗੇ ਹਨਾ, ਇੱਕ ਆਪਾਂ ਫੈਮਿਲੀ ਦੀ ਤਰ੍ਹਾਂ ਬਾਬਿਓ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਭਾਈ ਟਾਈਮ ਨਾਲ। ਇੱਕ ਮਿੰਟ ਖੜ ਜਾਓ, ਆਇਓ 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 ਪੁੱਤ। ਤੇ ਵੱਡੀਆਂ ਕਬੂਤਰੀਆਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ ਖੰਡੋ, ਹਾਂ ਜਾਂਦੀ ਹੈ ਚੱਕੀ ਫੰਗ ਜਿਆਲ ਨੇ ਜਾਂਦੇ, ਦੇਖਿਓ ਕਾਲੀ। ਆਇਓ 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 ਪੁੱਤ। ਤੇ ਹੁਣ ਕਿਹੜਾ ਮੈਂ ਨੀਰਾ ਕੁਤਰ ਦਿਆਂ ਬਈ ਹਨਾ, ਤੇ ਉਦੋਂ ਬਾਅਦ ਫਿਰ ਕੋਈ ਕੰਮ ਧੰਦਾ ਕਰਾਂਗੇ। ਲਓ ਭਾਈ।
ਬੁਰਾ ਹਾਲ ਹੋ ਗਿਆ। ਤੇ ਬਚਦਾ ਨੀਰਾ ਵੀ ਅਨਲੋਡ ਕਰਤਾ ਬਈ ਗੱਡੀ ਚੋਂ, ਗੱਡੀ ਕਰਤੀ ਵਿਹਲੀ, ਮਾਲ ਭਰਨ ਨੂੰ, ਕੇਕ ਭਰਨ ਨੂੰ, ਸਮਝ ਗਏ ਹੋਵੋਗੇ। ਨੀਰਾ ਸਾਰਾ ਉਹ ਲਾਤਾ, ਨਜ਼ਾਰਾ ਆ ਗਿਆ। ਲਓ ਜੀ, ਤੇ ਇੱਧਰ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਕਣਕ। ਆਇਓ, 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 ਆਇਓ ਬੇਟਾ। ਉੱਡਣ ਵਾਲੇ ਤਾਂ ਕਿਹੜੇ ਆ, ਬਸ ਊਂ ਆਖਣਾ ਪੈਂਦਾ ਉੱਡਣ ਵਾਲੇ, ਹਨਾ। ਤੇ ਟਾਈਮ ਦੇਖੋ, 5-6 ਵਜੇ ਹੋਏ ਹੋਣਗੇ। ਫਿਰ ਜਦੋਂ ਉਡਾਉਣੇ ਹੀ ਨਹੀਂ ਯਾਰ, ਕਦੋਂ ਮਰਜ਼ੀ ਰੱਖ ਦੇ, ਭਾਵੇਂ ਰਾਤ ਨੂੰ ਪਾ ਦੇ, ਉਹ ਤਾਂ ਕੋਈ ਇਸ਼ੂ ਹੀ ਨਹੀਂ ਐਡਾ ਗੱਲ ਦਾ। ਆਇਓ, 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 ਆਇਓ ਖੰਡੋ। ਲਓ ਭਾਈ, ਓਕੇ ਹੋ ਗਈ ਰਿਪੋਰਟ। ਤੇ ਬੈਠਕ ਵਾਲਿਆਂ ਨੂੰ ਵੀ ਦੇਖ ਲਈਏ। ਹਾਂਜੀ ਬਾਬਿਓ, ਤੇ ਇੱਧਰ ਵੀ ਪਾਤਾ ਵਾਟਰ ਵੀ, ਤੇ ਦਾਣੇ ਵੀ ਇਹਨਾਂ ਕੋਲੇ ਕੱਲ੍ਹ ਵਾਲੇ ਪਏ ਸੀਗੇ। ਲਓ ਜੀ, ਤੇ ਪਾਤਾ ਭਾਈ ਇੱਧਰ ਕਬੂਤਰਾਂ ਨੂੰ ਵਾਟਰ ਵੀ ਤੇ ਦਾਣੇ ਵੀ ਵੱਡਿਆਂ ਨੂੰ। ਲਓ ਜੀ, ਤੇ ਇੱਧਰ ਆਪਣੀਆਂ ਕਬੂਤਰੀਆਂ ਨੂੰ ਵੀ ਪਾਤਾ ਵੀ ਵਾਟਰ, ਵਾਟਰ ਐਂਡ ਦਾਣੇ। ਓਕੇ ਆ ਭਾਈ, ਲਾ ਦਈਏ ਲੌਕ ਇਹਨਾਂ ਨੂੰ।